ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਦੀਪ ਗਿਆ ਵਿਆ ਸੀ ਨਾਨਕੇ ਤੇ ਆ ਗਿਆ ਇਹ। ਖੋਲ ਦੇ ਮੁਰਗੇ, ਅੱਜ ਨਹੀਂ ਆਂਡਾ ਦਿੱਤਾ, ਕੱਲ੍ਹ ਦਿੱਤਾ ਸੀ। ਖਾਓ ਪੀਓ ਐਸ਼ ਕਰੋ ਮਿੱਤਰੋ। ਚਲੋ ਬਾਈ ਚੱਲ ਕੇ ਹੁਣ ਬੱਚੇ ਉਡਾਉਨੇ ਆ। ਲਓ ਜੀ ਪਹੁੰਚ ਗਏ ਉੱਪਰ ਤੇ ਹੁਣ ਲਾਉਨੇ ਪਹਿਲਾਂ ਛਤਰੀਆਂ ਦਾ ਸੈਟਅਪ ਕਰ ਲਈਏ ਸਾਰਾ। ਆਹ ਛਤਰੀ ਰੱਖ ਦਿੰਨੇ ਇੱਥੇ ਤੇ ਆਹ ਹੈਗੀ ਵੱਡੀ, ਇਹਦੇ ਤੇ ਬੰਨ ਗਈ ਆਪਣੀ ਗੁਲਾਬੋ। ਮੈਂ ਫੜ ਕੇ ਲਿਆਉਣਾ, ਆਹ ਫੜ ਲਈ ਬਾਈ ਗੁਲਾਬੋ।
ਗੁਲਾਬੀ ਕਰਤੀ ਓਏ।
ਹੋਰ ਯਾਰ ਤੈਨੂੰ ਤਾਂ ਭਰਨਾ ਹੀ ਪਤਾ ਹਨਾ।
ਮੈਨੂੰ ਨਹੀਂ ਪਤਾ, ਮੈਂ ਤਾਂ ਆਇਆ ਨਹੀਂ।
ਦੋ ਕੀਤੇ, ਇੱਕ ਹੋਰ ਵੀ ਆ।
ਅੱਛਾ,
ਇਹ ਆ ਲਓ, ਇਹ ਬੰਨ ਤੇ
ਵਾਹ ਗੁਲਾਬੀ ਕਰਤੀ।
ਆਹ ਫੜੀ ਦੀ ਇੱਕ ਸਕਿੰਟ ਲਈ। ਇਹ ਇੱਕ ਮਿੰਟ, ਇੱਕ ਮਿੰਟ।
ਇਹ ਤੇ ਵੀ ਬੰਨਣਾ
ਆ ਲਓ ਬਾਈ, ਹਾਂ ਇਹ ਤੇ ਵੀ ਬੰਨ ਦੇਣੇ। ਲੈ
ਆ, ਲਾ ਦੋ ਜਾਲ।
ਜਾਲ ਇੱਕ ਮਿੰਟ, ਹਾਂ ਖੋਲ ਲੈਣੂ, ਢਿੱਲਾ ਕਰ ਲਾ, ਮੈਂ ਦੂਜਾ ਲੈ ਕੇ ਆਉਣਾ।
ਹਾਂ,
ਗੁਲਾਬ ਜੰਤਰੀ। ਲਓ ਵੀ ਬਾਈ, ਆ ਉਧਰ ਆਪਾਂ ਲਾਲ ਸਰੀ ਬੰਨਤੀ ਆ ਤੇ ਇੱਧਰ ਆਪਣਾ ਦੂਜਾ ਬੰਨਤਾ ਵਾ ਉਹ ਫ੍ਰੀ ਸਟਾਈਲ, ਤੇ ਛਤਰੀ ਆਪਾਂ ਲਾ ਦਿੰਨੇ ਆ। ਉਹ ਬੱਲੇ ਯੂਵੀ। ਲਓ ਵੀ ਬਾਈ, ਲੈ ਦੀਪ ਸਿੰਘ, ਹੁਣ ਆਪਾਂ ਆਹ ਛਤਰੀ ਹੱਥ ਲਾ ਕੇ ਇਹ ਤਾਂ ਚੇਤਾ ਹੀ ਭੁੱਲ ਗਏ, ਇੱਥੇ ਲਾ ਲਗੇ।
ਇਹ ਤੇ ਲਾ ਲਓ ਇਹਦੀ ਪੰਜੀ ਤੇ।
ਹਾਂ ਇਹਦੇ ਤੇ ਇੱਕ ਬੱਚਾ ਹੀ ਬੰਨਣਾ ਪਹਿਲਾਂ, ਹਾਂ ਨਵੇਂ ਬੱਚਿਆਂ ਚੋਂ।
ਛੋਟਾ।
ਤੇ ਬਾਈ ਇੱਕ ਤੁਹਾਨੂੰ ਮੈਂ ਕਹਾਣੀ ਦੱਸਦਾ, ਇੱਕ ਹੁਣ ਬੱਚਾ ਬੰਨ ਲਗੇ ਪਹਿਲਾਂ।
ਹੂੰ
ਤਿੰਨ ਬੱਚੇ ਜਿਹੜੇ ਆਪਣੇ ਕੋਲ ਗਿਫਟ ਆਏ ਸੀ ਨਾ, ਉਹਨਾਂ ਚੋਂ ਆਪਾਂ ਦੋ ਬੱਚੇ ਕੱਲ੍ਹ ਉਡਾਤੇ ਸੀਗੇ।
ਹੂੰ ਪਾਪੇ ਨੇ ਵੀ, ਪਾਪੇ ਨੇ ਵੀ ਬੰਨੇ ਹੋਏ ਹਨਾ।
ਹਾਂ ਹਾਂ ਛੱਡੀ ਫਿਰਦਾ ਬਾਈ, ਡੈਣ ਆ ਗਏ ਹੁਣ ਨੇੜੇ ਬਾਜ਼ੀਆਂ ਦੇ।
ਆ ਯੂਵੀ ਵੀ ਆ ਗਿਆ।
ਹਾਂ ਆ ਗਿਆ ਯੂਵੀ, ਹੋਰ ਕਿਵੇਂ ਆ?
ਠੀਕ ਆ ਬਈ।
ਲਓ ਬਾਈ ਆਹ ਬੱਚਾ ਇੱਥੇ ਬੰਨਤਾ ਆਪਾਂ, ਹੁਣ ਕੱਢਦੇ ਆ ਬੱਚੇ ਬਾਹਰ। ਇੱਧਰ ਹੀ ਨਹੀਂ ਯੂਵੀ ਜਗ੍ਹਾ ਛੱਡਦੇ ਆ ਕੱਲਾ ਕੱਲਾ ਕਰਕੇ। ਸਾਰਿਆਂ ਨਾਲੋਂ ਪਹਿਲਾਂ ਇੱਕ ਨੰਬਰ ਆਹ,
ਇਹ ਜਾਲ ਤੇ।
ਠੀਕ ਹੈ ਜੀ। ਆਹ ਜਾਲ ਚ ਪਾਉਣਾ ਆ ਪਾਈ ਯੂਵੀ, ਆਹ ਜਾਲ ਚ ਕੁੰਡੀ ਲਾ ਦੀ, ਕੱਲੇ ਨੂੰ ਪਾ ਦੇ ਇਹਨੂੰ। ਓਏ ਓਏ ਓਏ
ਓਏ ਡਰਾ ਮਾੜਾ ਜਿਹਾ ਉਹਨੂੰ।
ਸਾਈਡ ਤੇ ਹੋ ਜੀ, ਉਧਰ ਹੋ ਜਾ, ਉਧਰ ਇਹਨੂੰ ਬੈਠਾ ਰਹਿਣ ਦੇ, ਕੋਈ ਨਾ ਆ ਜਾਊਗਾ।
ਕੋ ਆ ਜਾਊਗਾ ਆਪੇ।
ਇੱਧਰ ਫਿਰ ਲੈ ਵੀ ਦੀਪ ਸਿੰਘ, ਇੱਕ ਨੰਬਰ, ਦੋ ਨੰਬਰ, ਆ ਲੈ ਤਿੰਨ ਨੰਬਰ। ਓਏ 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 ਓਏ, ਲੈ ਵੀ ਚਾਰ ਨੰਬਰ।
ਚੱਲ ਚੱਲ ਚੱਲ,
ਓਏ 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 ਜੀ ਫੜ ਲਾ, ਜਾਲ ਤੇ ਬਿਠਾ ਦੇ, ਫੜ ਲਾ ਫੜ ਲਾ ਫੜ ਲਾ।
ਫੜ ਲਾ ਫੜ ਲਾ, ਬੁੱਚ ਲਾ ਥੱਲੋਂ। ਹਾਂ, ਜਾਲ ਤੇ ਪਾ ਦੇ।
ਬਸ ਹੌਲੀ ਕਿਤੇ ਹੌਲੀ ਕਿਤੇ ਬਿਠਾ ਦੇ, ਹੌਲੀ ਕਿਤੇ ਬਸ।
ਆ ਲਓ ਜੀ,
5 ਨੰਬਰ।
ਹੋਰ ਬੱਚੇ ਆ ਰਿਹਾ ਰੱਤਾ ਆਪਣਾ। ਓਏ ਓਏ ਓਏ, ਰੱਤੇ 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 ਪੌੜੀ ਯਾਰ, ਕਮਾਲ ਕਰਦੇ ਸਾਰੇ ਬੱਚੇ।
ਪੌੜੀਆਂ ਉਤਰ ਰਹੇ। ਖੜ ਜਾ ਖੜ ਜਾ ਖੜ ਜਾ, ਆਪੇ ਆ ਜੂਗਾ, ਆ ਜੂਗਾ, ਆ ਜੂਗਾ।
ਆਪੇ ਜਾ ਉੜੂਗਾ, ਚੱਲ ਇਹਨੂੰ ਬਿਠਾ ਦੇਣਾ।
ਆਓ ਬੈਠਾ, ਚੁੱਪ ਬਸ। ਆ ਇੱਧਰ ਆਇਆ, ਇੱਧਰ ਉਧਰ ਨਾ ਜਾ ਵੜੇ।
ਲਓ ਬਾਈ, ਉਹ ਤਾਂ ਆ ਜਾਣਗੇ ਕੋਈ ਨਹੀਂ। ਤੇ ਆਹ ਦੋਵਾਂ ਨੂੰ ਆਪਾਂ ਓਲਾ ਮਾਰਨਾ ਵਾ, ਜਿਹੜੇ ਬਿਠਾਉਣੇ ਸੀ ਆਪਾਂ ਬਿਠਾਤੇ ਆ।
ਇੱਕ ਯੂ ਵੀ ਨਹੀਂ।
ਆਹ ਪਤਾ ਮੈਂ ਤੁਹਾਨੂੰ ਦੱਸਦਾ, ਜਿਹੜਾ ਆਹ ਜਾਲ ਦੇ ਵਿੱਚ ਪਾਇਆ ਵਾ ਇਹ ਬਾਜੂ ਬਾਜੂ, ਕੋਈ ਨਹੀਂ ਕੋਈ ਨੀ। ਜਿਹੜਾ ਜਾਲ ਦੇ ਵਿੱਚ ਪਾਇਆ ਇਹ ਆਪਾਂ ਤਾਂ ਨਹੀਂ ਖੁੱਲਾ ਬਿਠਾਇਆ ਬਾਈ, ਇੱਕ ਦਿਨ ਉੱਡ ਗਿਆ ਸੀ ਜਦੋਂ ਆਪਾਂ ਰੰਗ ਲਾਏ ਨਾ ਬੱਚਿਆਂ ਦੇ।
ਹੂੰ
ਚੱਲ ਜਾਲ ਤੇ ਬੈਠ ਤਾਂ। ਓਏ ਇੱਕ ਇੱਧਰ ਵੀ ਆ।
ਹੋਰ।
ਲੈ ਬਾਈ, ਇਹਨਾਂ ਨੂੰ ਮਾਰਦੇ ਆਪਾਂ ਉੱਲਾ ਇੱਧਰ ਨੂੰ ਹੋ ਕੇ, ਕਿਉਂਕਿ ਆ ਨਾ ਡਰ ਜਾਣ, ਹੋਰ ਨਾ ਹੋਰ ਉੱਡ ਜੇ ਕੋਈ।
ਹੂੰ
ਆ ਲਓ ਬਾਈ, ਉਹ ਉੱਧਰ ਉੱਠ ਗਿਆ।
ਹਾਂ, ਤੇ ਉਹ ਰਹਿ ਗਿਆ ਇੱਕ।
ਤੇ ਆਹ ਵੀ ਬਿਠਾ ਦੇ ਜੀ ਵੀ, ਬਿਠਾ ਦੇ, ਬਿਠਾ, ਡਰਾ ਦੇ ਮਾੜਾ ਜਿਹਾ।
ਡਰਾ ਦੇ।
ਚੱਲ ਜਾ ਉਡੂਗਾ, ਜਾ ਉਡੂ, ਬਸ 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 ਬਸ, ਬਹਿ ਜਾਂਦੇ।
ਬਸ ਬਸ, ਬਾਹਰ ਨਾ ਡਰਾਇਆ ਕਰ।
ਹਾਂ, ਤੇ ਬਾਈ ਕੱਲ ਗੁਲਾਬੀ ਪੂਛ ਦਾ ਇੱਕ ਬੱਚਾ ਆਪਣਾ ਉੱਡ ਗਿਆ ਸੀ। ਆਹ ਦੇਖੋ ਇੱਧਰ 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 ਆ ਵੀ ਰਿਹਾ। ਪਹਿਲੇ ਦਿਨ ਬਾਈ, ਕੱਲ ਮੈਂ ਪਹਿਲੇ ਦਿਨ ਬਿਠਾਏ, ਆਹ ਵਾਲਾ ਬੱਚਾ ਉੱਡ ਗਿਆ। ਆ ਵੀ ਰਿਹਾ ਕਾਲਾ ਢਿੱਡ, ਆਵੇ ਆਵੇ ਆਵੇ, ਠੀਕ ਆ।
ਆਹ
ਤੇ ਆਪੇ ਹੀ ਆ ਗਿਆ ਬਾਈ ਇਹ, ਆ ਵੀ ਰਿਹਾ। ਮੈਂ ਤੁਹਾਨੂੰ ਦੱਸਦਾ ਨਹੀਂ ਪਤਾ ਕੀ ਕੀਤਾ ਸਾਰਿਆਂ ਨੂੰ ਪਹਿਲਾਂ ਮਨਦੀਪ ਕੀ ਮਾਮਟੀ ਤੇ ਬੈਠਾ, ਉਦੋਂ ਬਾਅਦ ਉੱਡ ਕੇ ਉਹ ਵਾਲੇ ਚਵਾਰੇ ਤੇ ਦਿਖਾਈ ਦੀਪ, ਆਹ ਟੈਂਕੀ ਵਾਲੇ ਚਵਾਰੇ ਤੇ, ਫਿਰ ਇੱਥੇ ਬੈਠਾ, ਫਿਰ ਉਦੋਂ ਬਾਅਦ ਯੂਵੀ ਕੇ ਕੋਠੇ ਥੱਲੇ ਡਿੱਗ ਪਿਆ, ਉੱਥੋਂ ਉੱਡਿਆ ਤੇ ਇੱਧਰ ਕਿਤੇ ਡਿੱਗ ਪਿਆ ਉੱਧਰ। ਤੇ ਜਦੋਂ ਮੈਂ ਬਾਈ ਥੱਲੇ ਜਾ ਕੇ ਦੁਬਾਰਾ ਤਾਂ ਆਇਆ ਨਾ, ਮੈਨੂੰ ਵੇਖ ਕੇ ਇਹ ਉੱਡ ਉੱਡ ਖੜੇ ਜਿੱਧਰ ਵੀ ਇੱਧਰ ਕਿਤੇ ਬੈਠੇ, ਮੈਨੂੰ ਨਹੀਂ ਦਿਸਿਆ। ਪਹਿਲਾਂ ਮੈਂ ਦੇਖਿਆ ਚਾਰੇ ਪਾਸੇ ਹਨਾ, ਉੱਡ ਕੇ ਆਇਆ ਤੇ ਬੱਚੇ ਜਿਵੇਂ ਆ ਬਾਕੀ ਸਾਰੇ ਬੈਠੇ ਆਈਂ ਬੈਠੇ ਸੀਗੇ। ਮੈਂ ਜਦੋਂ ਇਹ ਉੱਡ ਕੇ ਆਇਆ, ਮੈਂ ਛਤਰੀ ਹਿਲਾਈ। ਵੇਖ ਕੱਲ ਪਹਿਲੇ ਦਿਨ ਆਪਾਂ ਛਤਰੀ ਤੇ ਬਿਠਾਏ ਤੇ ਪਹਿਲੇ ਦਿਨ ਹੀ ਉਹ ਉੱਡ ਗਿਆ ਬੱਚਾ। ਇੱਕ ਇਹਦਾ ਭਰਾ ਜਿਹੜਾ ਹੈਗਾ ਕਾਲੀ ਪੂਛ ਦਾ, ਉਹ ਹੈਗਾ ਆ ਬਾਈ, ਆ ਵੇਖੋ, ਇਹ ਛਤਰੀ ਦਾ ਪੂਰਾ ਪੱਕਾ ਵਾ, ਇਹ ਨਹੀਂ ਜਾਂਦਾ, ਜਮਾਂ ਹੀ ਜਾਂਦਾ ਪਾਪੇ। ਆ ਤੁਹਾਨੂੰ ਮੈਂ ਦਿਖਾਉਣਾ, ਆ ਲੋ ਦੇਖੋ, ਗਏ ਨਾ, ਰੱਤਾ ਵੀ ਗਿਆ, ਆ ਵੀ ਗਿਆ, ਆ ਲੋ ਆ ਵੀ ਗਿਆ,
ਛਤਰੀ ਦੇ ਵਧੀਆ ਹੋਇਆ ਨਹੀਂ।
ਆ ਵੀ ਜਾਂਦੇ ਆ। ਆ ਲੋ,
ਉਹ ਕਿੱਧਰ ਕਿੱਧਰ ਕਿੱਧਰ, ਉਹ ਤਾਂ ਵਹਿੰਦਾ ਵਾ, ਤਾਂ ਵਾਲੀ ਛਤਰੀ ਦੇ
ਆਜੂ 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 ਆਜੂ, ਆ ਲੋ। ਓਏ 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 ਓਏ, ਉਹ ਨਾ ਨਾ ਨਹੀਂ ਵੀ ਇੱਧਰ ਇੱਧਰ ਹੋਰ ਨਾ ਚੱਲ ਜੇ ਕਦੇ। ਆ ਗਿਆ ਨਾ ਜਾਲ ਤੇ, ਚੱਲ ਡਾਂਗ ਚੱਕ ਯਾਰ, ਡਾਂਗ ਚੱਕ, ਓਏ ਚੱਲ, ਫੜਾਈ ਫੜਾਈ, ਚੱਲ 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 ਚੱਲ।
ਜਾਊਗਾ ਐਂ ਤਾਂ ਜਾਲ ਤੇ। ਆ ਉਹਦੇ ਚੱਲਾ।
ਹਾਂ ਛੋਟੇ ਆ ਬਾਈ ਹਜੇ, ਛੋਟੇ ਆ ਤਾਂ ਕਰਕੇ ਆਪਾਂ ਤੇ ਆ ਵੀ ਦਿਖਾ ਦਿੰਦੇ ਤੁਹਾਨੂੰ, ਲੈ ਸਾਰੇ ਬਹਿ ਕੇ ਟੈਕ ਕੇ।
ਹਏ ਬੱਚੇ ਆ ਨਾ, ਛੋਟੇ ਵਾਲੇ ਆ।
ਠੀਕ ਹੈ ਜੀ, ਉਧਰ ਆਪਣੀ ਲਾਲ ਸਰੀ ਬੈਠੀ ਆ, ਇੱਧਰ ਆਪਣਾ ਦੂਜਾ ਬੈਠਾ ਫ੍ਰੀ ਸਟਾਈਲ, ਤੇ ਪਾਪਾ ਵੀ ਆ ਵਡਾਈ ਫਿਰਦਾ ਲਾਲ ਚੀਨਾ ਜਾ। ਪਹਿਲੇ ਤਾਂ ਨਹੀਂ ਛੱਡਿਆ ਅੱਜ? ਅੱਛਾ, ਤੇ ਉਹ ਆਇਆ ਨੀ ਡੱਬਾ, ਭੱਜ ਗਿਆ ਕਦੇ।
ਤੇ ਬਾਈ ਜਿਹੜੀ ਤੁਸੀਂ ਕੱਲ ਵੀਡੀਓ ਆਪਾਂ ਪਾਈ ਸੀ ਨਾ, ਡੱਬਾ ਉਡਾਇਆ ਸੀਗਾ ਪਾਪੇ ਵਾਲਾ, ਤੇ ਉਹ ਨਹੀਂ ਮੁੜਿਆ। ਇਹ ਤਾਂ ਹੈ। ਲਓ ਬਾਈ ਨੋਨਾ ਵੀ ਬੱਚੇ ਉਡਾਈ ਜਾਂਦਾ, ਤੁਹਾਨੂੰ ਦਿਖਾਉਂਦੇ ਆ। ਦੇ ਅੰਦਰ ਵੜਿਆ ਹੋਇਆ, ਪਤਾ ਨਹੀਂ ਕਿੱਧਰ ਗਿਆ ਬੱਚਾ, ਤੁਹਾਨੂੰ ਇੱਥੇ ਉੱਡਦਾ ਦਿਖਾਉਂਦੇ ਉਹਦਾ। ਇਹ ਆਵੇ ਫਿਰਦਾ ਬੋਰਡ ਤੇ, ਇਹ ਆਵੇ ਰਿਹਾ, ਆਵੇ ਜਾਂਦਾ ਆਵੇ ਜਾਂਦਾ, ਇਹ ਨੋਨੇ ਦਾ ਹੀ ਆ। ਤੇ ਆਹ ਪਤਾ ਨਹੀਂ ਕਿੱਧਰ ਚੱਲ ਗਿਆ।
ਥੱਲੇ ਉਤਰ ਗਿਆ ਹੋਊਗਾ।
ਬੱਚੇ ਬੁੱਚੇ ਉਡਾਈ ਜਾਂਦਾ, ਬਾਜ਼ੀਆਂ ਦੀ ਫੁੱਲ ਤਿਆਰੀ ਆ ਬਾਈ ਇਹਦੀ ਵੀ। ਬਾਕੀ ਆ ਬੱਚਾ ਜਿਹਾ ਬਹਿ ਗਿਆ ਆਪਣਾ ਗੁਲਾਬੀ ਪੂਛ ਦਾ ਆਵੇ। ਆਹ ਬੈਠੇ ਸਾਰੇ, ਠੀਕ ਹੈ ਜੀ। ਬਾਈ ਪਾਪੇ ਵਾਲਾ ਕਬੂਤਰ ਵੀ ਆਹ ਫਿਰਦਾ ਡੱਗਦਾ ਦੇ।
ਥੱਕ ਗਿਆ ਮੈਂ ਵਿਚਾਰਾ।
ਛਤਰੀਆਂ ਛੁਤਰੀਆਂ ਲੱਗੀਆਂ, ਇੱਕ ਜਾਲ ਲੱਗਾ ਵਾ, ਵੇਖਦੇ ਆ ਬਹਿੰਦਾ ਕਿ ਨਹੀਂ। ਆਦੇ ਬਹਿੰਦਾ ਬਹਿੰਦਾ ਬਹਿੰਦਾ। ਲਾਲ ਚੀਨਾ ਆਪਣੀ ਗੁਲਾਬੋ ਦੇਖੋ ਕਿੰਨੀ ਗਾਡਰ ਲੱਗਦੀ ਆ। ਆ ਗਿਆ ਵੀ, ਬਹਿ ਜਾ ਬਹਿ ਜਾ ਬਹਿ ਜਾ ਵੀ ਬਹਿ ਜਾ ਘੋੜਿਆ ਬਹਿ ਜਾ।
ਕੀ ਆ?
ਜਾਵੜਾ ਜਾਵੜਾ ਜਾਣਾ ਤਾਂ। ਲਓ ਵੀ ਬਾਈ ਆਪਾਂ ਬਹਿ ਗਏ ਇੱਥੇ ਵੇਟਿੰਗ ਰੂਮ 'ਚ, ਵੇਖਦੇ ਆ ਬੱਚੇ ਬੁੱਚੇ ਕਦੋਂ ਆਉਂਦੇ ਆ। ਉਹ ਵਾਲੇ ਛਤਰੀਆਂ ਛੁਤਰੀਆਂ ਲਾਤੀਆਂ ਤੇ ਮੌਜ ਨਾਲ ਬੈਠੇ ਆ ਇੱਥੇ। ਬੱਚੇ ਦੂਜੇ ਤਾਂ ਚੜਾ ਦੇ, ਪਾਪੇ ਵਾਲਾ ਵੀ ਆ ਫਿਰਦਾ ਵਿਚਾਰਾ।
ਆ ਪਾਪੇ ਵਾਲਾ
ਪਾਪਾ ਕਹਿੰਦਾ ਪਹਿਲੇ ਦਿਨ ਆਇਆ, ਜ਼ੋਰ ਲਾ ਕੇ ਪਾਸੇ ਨੜਾਏ ਪਏ। ਆ ਗਿਆ ਆ ਗਿਆ, ਬਹਿ ਜੂਗਾ ਹੁਣ ਤਾਂ। ਇੱਧਰ ਜੇ ਕਿੱਧਰ ਗਿਆ? ਆ ਗਿਆ ਹੈ ਦੀ ਬਈ, ਕਿੱਧਰ ਨੂੰ ਆ ਗਿਆ?
ਆ ਦੇ ਆ ਗਿਆ।
ਆ ਗਿਆ ਆ ਗਿਆ ਆ ਗਿਆ, ਸ਼ੁਕਰ ਹੈ, ਸ਼ੁਕਰ। ਬੈਠੂ ਛਤਰੀ ਦੀ ਚੱਕ ਬਾਈ। ਮੁਬਾਰਕਾਂ
ਤਾੜੀਆਂ ਮਾਰ।
ਚੌਧਰੀ, ਮੁਬਾਰਕਾਂ ਤੈਨੂੰ।
ਆਕੜਾ ਗਿਆ।
ਓਏ।
ਜਿਹੜਾ ਭਜਾ ਦੇ ਭਜਾ ਦੇ ਭਜਾ ਦੇ ਤਾਂ ਚੱਲ ਇਹਨੂੰ ਕਹਿ।
ਓਏ ਆ ਗਿਆ।
ਉਹ ਕਿੱਧਰ ਇਹਨੇ ਭਜਾਤਾ? ਉਹ ਇਹਨੂੰ ਕੀ ਹੁੰਦਾ?
ਟਾਪੂ ਮਾਰਦਾ।
ਤਾਂ ਵਾਲੀ ਤੇ ਬਹਿ ਗਿਆ, ਬਸ ਠੀਕ ਆ ਬਈ। ਆ ਗਿਆ ਨੋਨਾ ਵੀ,
ਚਵਾਰੇ ਵਾਲਾ, ਚਵਾਰੇ ਵਾਲਾ।
ਉਹ ਮੁੰਡਾ ਜਿਹਾ ਉਹ ਨਾਲ ਹੀ ਸੀਗਾ ਉਹ।
ਫਿਰਦਾ ਰਿਹਾ ਪਹਿਲੇ ਸੋ ਮੈਂ ਡਾਤਾ ਬਹੁਤ ਉੱਚ ਚੜੀ ਆ।
ਅੱਛਾ
ਤੇ ਮੈਂ ਕਿਹਾ ਚੱਲ ਆ ਜਾਊਗਾ, ਉਹ ਸਾਲਾ ਆਇਆ ਨਹੀਂ ਘੰਟੇ ਕੇ ਬਾਅਦ। ਮੇਰਾ ਸਾਲਾ ਇੱਧਰੋਂ ਨੀਵਾਂ ਹੋ ਗਿਆ ਆਉਂਦਾ ਆਉਂਦਾ ਹਨਾ, ਉਹ ਚਲਾ ਗਿਆ ਬੋਰਡ ਕੋਲ। ਉੱਥੋਂ ਐ ਘੋਦਾ ਘੋਦਾ ਐ ਛਤਰੀ ਬਿੰਦ ਬਿੰਦ ਫੇਰ ਉੱਤੇ ਚੜ ਗਿਆ।
ਹਾਂ, ਹੁਣ ਬੋਰਡ ਤੇ ਕਾਹਤੋਂ ਬਹਿ ਗਿਆ?
ਓਏ ਹੁਣ ਮੇਰੇ ਕੀ ਮੈਨੂੰ ਕੀ ਪਤਾ, ਮੈਂ ਅੱਕ ਗਿਆ ਸਾਲਾ।
ਥੱਕ ਗਿਆ ਜਾ।
ਇਹ ਤੇ ਛੋਟਾ ਤਾਂ ਹੈਗਾ।
ਉਹ ਕਹਿੰਦਾ ਉਹ ਠੰਡਾ ਬੋਰਡ ਆ, ਇਹਦਾ ਛਤਰੀ ਤਾਂ ਤਪਾਈ ਫਿਰਦਾ ਵਾ।
ਇਹਦਾ ਭਾਈ ਦਿਖਾਵਾਂ ਕਿੱਥੇ ਫਿਰਦਾ।
ਹਾਂ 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 ਹਾਂ, ਕੀ ਕਰਦਾ? ਚੱਲ ਚੱਲ।
ਇਹ ਐਕਸਰਸਾਈਜ਼ ਕਰਦਾ ਵਾ, ਇਹ ਡੰਡ ਲਾਉਂਦਾ ਵਾ।
ਇਹ ਛਤਰੀ ਤੇ ਜਾਨ ਨਹੀਂ ਕਹਿੰਦਾ ਯਾਰ, ਗੱਲ ਪਤਾ ਕੀ, ਇਹਨੂੰ ਤਾਂ ਨਹੀਂ ਕੱਢਦੇ। ਕਹਿੰਦਾ ਦੀਪ ਉੱਡ ਗਿਆ ਸੀ ਇੱਥੇ, ਮੈਂ ਤੈਨੂੰ ਨਾ ਰੰਗ ਲਾਉਂਦੇ ਸੀ ਇਹਦੇ ਇੱਥੇ ਰੰਗ ਲਾਉਂਦੇ ਟੇਬਲ ਜੇ ਤੋਂ ਉੱਡ ਗਿਆ ਤਾਂ ਐਂ ਗੇੜਾ ਪਾ ਕੇ ਤੇ ਅੰਦਰ ਮਾਮਟੀ ਜੀ ਵੜ ਗਿਆ।
ਅੱਛਾ। ਫਿਰ ਤਾਂ ਬਚ ਗਿਆ, ਸ਼ੁਕਰ।
ਉਹਦਾ ਭਾਈ ਕਿੱਧਰ ਗਿਆ ਹੁਣੇ ਤਾਂ ਫਿਰਦਾ ਹੀ।
ਤਾਂ ਸਿਰੇ ਤੇ ਜਾਂਦੇ ਆ।
ਆ ਜਾਂਦਾ ਆ ਜਾਂਦਾ, ਲੈ ਗਿਆ।
ਹਾਂ,
ਔਰ ਉੱਡ, ਅੱਛਾ ਦੂਜੇ ਤਿੰਨੇ ਫਿਰਦੇ ਆ।
ਨਾ ਨਾ, ਇਹ ਗੱਲਾਂ ਫਿਰਦਾ, ਬਾਕੀ ਮੈਦਾਨ ਫਤਿਹ ਕਰਕੇ।
ਹਾਂ ਤੇ ਬਾਕੀ ਓਕੇ
ਉਹ ਇਹਦਾ ਰੰਗ ਨਹੀਂ ਦੇਖਦਾ ਭਰਾਵਾ, ਉੱਚਾ ਬੜਾ ਉੱਠ ਗਿਆ ਜੀ।
ਇਹ ਗੱਲਾਂ ਹੀ।
ਠੀਕ ਆ, ਚੱਲ ਕੋਈ।
ਹੋਰ ਲਾਉਣਾ ਇਹਨੇ। ਮੇਰੀ ਕਬੂਤਰੀ
ਲਓ ਵੀ ਬਾਈ ਆਹ ਬੱਚਾ ਨਾ ਅੱਜ ਪਹਿਲੇ ਦਿਨ ਆਪਾਂ ਬਿਠਾਉਣ ਲੱਗੇ ਆ ਖੁੱਲਾ, ਦੇਖਦੇ ਆ ਉੜਦਾ ਕਿ ਨਹੀਂ।
ਦੀਪ, ਆਪਣੀ ਕਬੂਤਰੀ ਕਦੋਂ ਆਈ ਸੀ? ਉਹੀ
ਹਲੋ, ਠੀਕ ਹੈ ਜੀ। ਰੰਗ ਦਿਖਾਈ ਇਹਨਾਂ ਨੇ।
ਤੂੰ ਤਾਂ ਗਿਆ, ਮੈਂ ਤਾਂ ਭੱਜ ਕੇ ਅੰਦਰ ਵੜ ਗਿਆ, ਮੈਂ ਧਿਆਨ ਨਹੀਂ ਦਿੱਤਾ।
ਆਹ ਬੱਚਾ ਠੀਕ ਹੈ ਜੀ। ਨਾ ਨਾ ਬੈਠੇ ਰਹਿੰਦੇ, ਬਿਠਾ ਦੇ ਹੌਲੀ ਕਿਤੇ ਛਤਰੀ ਤੇ ਬਿਠਾ ਦੇ। ਦੀਪ ਇੱਧਰ ਹੋ ਜਾ, ਉਹ ਡਰਦਾ ਬਹੁਤ ਆ ਇਹ, ਇਹਨੇ ਮਤਲਬ ਸ਼ਾਇਦ ਹੀ ਖੜੇ ਇਹ।
ਆ ਯਾਰ ਤੂੰ ਮੈਨੂੰ ਕੀ ਸਮਝਦਾ ਯਾਰ?
ਆ ਟੇਬਲ ਫੜ ਲਾ ਮਾੜਾ ਜਿਹਾ
ਨਹੀਂ ਨਹੀਂ, ਜੇ ਡਿੱਗੂਗਾ ਤਾਂ ਇਕੱਲਾ ਹੀ ਡਿੱਗੂਗਾ, ਨਹੀਂ ਕਿਸੇ ਨੂੰ ਨਾ।
ਨੰਨਾ ਦਾ ਇਹ
ਤੇ ਛਾਲ ਨਾ ਮਾਰੀ ਫਿਰ, ਉਹ ਬੱਚੇ ਉੱਡੀ ਜਾਂਦੇ ਦੂਜੇ ਵੀ।
ਓਏ ਉਹ ਮੂਰ ਨੂੰ ਧੱਕਾ ਨਾ ਦੇ।
ਉਹ ਇਹਨੇ ਟਾਈਮ ਨੂੰ ਤਾਂ ਬਿਠਾ ਦੇ ਯਾਰ, ਲੈ ਮੈਂ ਬਿਠਾ ਦੇਣਾ, ਇਹਨਾਂ ਰਹਿਣ ਦੇ, ਬਿਠਾ ਦੇ।
ਨਹੀਂ
ਚਾਲ ਆਇਆ ਥੱਲੇ ਬਹਿ ਗਿਆ ਬਾਈ ਆਰਾਮ ਨਾਲ, ਜੇ ਉੱਡਿਆ ਤੁਹਾਨੂੰ ਫਿਰ ਦਿਖਾਵਾਂਗੇ।
ਲਓ ਜੀ ਮਿੱਤਰੋ, ਬੱਚਾ ਆਪੇ ਹੀ ਉੱਡ ਗਿਆ। ਦੀਪ ਕਿੱਧਰ ਗਿਆ?
ਉਹ ਉਧਰ ਗਿਆ ਵਾ ਸ਼ਾਇਦ।
ਉਹ ਫਿਰਦਾ ਉਧਰ ਬੋਰਡ ਤੇ।
ਇਹ ਉਹ ਵੈਸੇ ਤਾਂ ਤੁਹਾਨੂੰ ਦਿਖਣਾ ਤਾਂ ਨਹੀਂ, ਧੁੰਦਲਾ ਹੈਗਾ। ਚਲੋ ਜੀ ਇੱਧਰ ਨੂੰ ਆਇਆ ਤਾਂ ਦਿਖਾਵਾਂਗੇ। ਇੱਥੋਂ ਉੱਡ ਗਿਆ ਬੈਠਾ ਬੈਠਾ ਅੰਦਰ ਦਾ ਪਤਾ ਨਹੀਂ ਕੀ ਸੱਪ ਸੌਂਕੇ ਹੁਣ।
ਆ ਆਉਂਦਾ ਹਨਾ ਹਨਾ।
ਚੱਲ।
ਲਓ ਵੀ ਮਿੱਤਰੋ, ਬੱਚਾ ਤਾਂ ਆਪਣਾ ਗਿਆ ਟੱਪ, ਪਤਾ ਨਹੀਂ ਹਨਾ ਕਿੱਧਰ ਗਿਆ, ਐਵੇਂ ਤੁਹਾਨੂੰ ਕਹਾਂ ਮੈਂ ਦੀਨਾ ਨੀਗਾ ਹੁਣ ਉਹ, ਪਤਾ ਨਹੀਂ ਤਾਂ ਡਿੱਗ ਪਿਆ ਤੇ ਪਤਾ ਨਹੀਂ ਇੱਧਰ ਉੱਧਰ ਕੇ ਦੂਰ ਫਿਰਦਾ, ਰੇਂਜੋ ਬਾਹਰ ਹੋ ਗਿਆ ਜਾਣੀ ਦਾ। ਅਸੀਂ ਛਤਰੀ ਭੜਕਾਉਣ ਲਈ ਚੱਕਣ ਉੱਠ ਕੇ ਇੱਥੋਂ, ਮਤਲਬ ਇੱਥੋਂ ਉੱਥੇ ਤੱਕ, ਤੇ ਉਦੋਂ ਨੂੰ ਇੱਧਰ ਗਵਾਚ ਗਿਆ ਉਹ। ਤੇ ਜੇ ਆ ਗਿਆ ਤਾਂ ਅਗਲੇ ਵਲੌਗ 'ਚ ਆਪਾਂ ਤੁਹਾਨੂੰ ਦੱਸਾਂਗੇ। ਬਾਹਲੀ ਵੀਡੀਓ ਆਪਾਂ ਲੰਬੀ ਨਹੀਂ ਕਰਦੇ, ਠੀਕ ਹੈ ਜੀ। ਤੇ ਹੁਣ ਦੂਜੇ ਜਾਨਵਰ ਆਪਾਂ ਕੱਢਣ ਲੱਗਾਂਗੇ, 2-4 ਦਿਨ ਰੁਕ ਕੇ, ਫਿਰ ਬਾਜ਼ੀਆਂ ਆਪਣੀਆਂ ਸਿਰ ਤੇ ਚੜ੍ਹੀਆਂ ਆਉਂਦੀਆਂ, ਠੀਕ ਹੈ ਜੀ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰ ਦਿੰਦੇ। ਤੇ ਬਾਕੀ ਇੱਕ ਬਾਈ ਨੇ ਕਮੈਂਟ ਕੀਤੇ, ਕਹਿੰਦਾ ਪੱਥਰ ਡਾਈ ਬਣਾਓ, ਸਪੈਲਟ ਲੈ ਕੇ ਆਓ, ਕਹਿੰਦਾ ਮੈਂ ਕਮੈਂਟ ਪੜ੍ਹਦਾ ਹੁੰਦਾ ਹਨਾ, ਤੇ ਕੁੱਟ ਕੇ ਜਿਹੜਾ ਇਹ ਰੰਗ ਪਤਾ ਲੱਗੀ ਜਿਹੜਾ ਆਪਾਂ ਪੱਥਰ ਡਾਈ ਲਾਈ ਨਾ, ਹੈ ਤਾਂ ਉਹ ਵੀ ਯਾਰ ਪੱਥਰ ਡਾਈ, ਪਰ ਉਹ ਬਣਾ ਕੇ ਰੱਖੀ ਸੀ, ਮੁੱਲ ਲੈ ਕੇ ਆਏ ਸੀ ਉਹ ਕਾਲਾ ਰੰਗ ਜਾਣੀ ਦਾ, ਦੁਕਾਨ ਤੋਂ, ਪੈਟ ਸ਼ੌਪ ਤੋਂ। ਆਪਾਂ ਆਪ ਬਣਾ ਲਿਆ ਕਰਾਂਗੇ ਹੁਣ, ਜਿਵੇਂ ਬਾਈ ਨੇ ਕਿਹਾ ਉਵੇਂ ਬਣਾਵਾਂਗੇ। ਕਮੈਂਟ ਬਾਕੀ ਤੁਸੀਂ ਇੱਦਾਂ ਸੋਹਣੇ ਸੋਹਣੇ ਕਰਦੇ ਰਿਹਾ ਕਰੋ। ਤੇ ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।